ਸਾਨੂੰ ਇਨਸਾਫ ਦਿਓ। ਜੇ ਗੱਲ ਕੋਈ ਵੀ ਨਹੀਂ ਹੈ, ਨੁਕਸਾਨ ਵੀ ਕੋਈ ਨਹੀਂ ਕੀਤਾ।
ਕੀ ਗੱਲ ਕੀ ਹੋਈ ਹੈ ਸਾਰੀ ਅੱਜ?
ਸ਼ਪੈਦਿਆਂ 'ਚ ਗਾਵਾਂ ਵੜੀਆਂ ਹੈਗੀਆਂ, ਉਹਨੇ ਤਿੰਨ ਚਾਰ ਫਾਇਰ ਕੀਤੇ ਸਾਡੇ ਵੱਲੇ, ਅਸੀਂ ਥੱਲੇ ਹੋ ਗਏ, ਪਸ਼ੂ ਨੂੰ ਲੱਗ ਗਏ ਹੈਗੇ। ਇਹ ਅਨਮੋਲ ਜਾਨਵਰ, ਇਹ ਕਿਹੜਾ ਬੋਲਦਾ ਹੈਗਾ ਜੀ। ਫਾਇਰ ਕੀਤੇ, ਜੇ ਅਚਾਨਕ ਇਹ ਤਾਂ ਗਾਂ ਮਰੀ ਤੇ ਅਸੀਂ ਮਰ ਜਾਂਦੇ ਤੇ ਫਿਰ ਕੀ ਹੁੰਦਾ ਸੀ? ਉਹਨੇ ਤਾਂ ਆਦੇ ਬਸ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ। ਇਹ ਤਾਂ ਅਚਾਨਕ ਅਸੀਂ ਥੱਲੇ ਹੋ ਗਏ ਤੇ ਗਾਂ ਦੇ ਵੱਜ ਗਿਆ, ਤਾਂ ਕਰਕੇ।
ਤੇ ਉਹਨੇ ਕੋਸ਼ਿਸ਼ ਸਾਰੀ ਸਾਨੂੰ ਮਾਰਨ ਦੀ ਕੀਤੀ ਹੈ। ਸਾਡੇ ਵੇਲੇ ਫਾਇਰ ਕੀਤੇ ਆ, ਸਾਡੇ ਵੇਲੇ ਕੋਈ ਪਿਛਾਂਹ ਵੱਜ ਗਿਆ, ਕੋਈ ਗਾਂਹ ਵੱਜ ਗਿਆ, ਕੋਈ ਗਾਂ ਦੇ ਫਾਇਰ ਤਾਂ ਲੱਗ ਗਿਆ।
ਤੁਹਾਡੀ ਕੋਈ ਉਹਨਾਂ ਨਾਲ ਜਦਾਈ ਹੋਈ ਹੈ?
ਫੇਰ ਤਾਂ ਪੰਜ ਛੇ ਕੀਤੇ ਹੋਣੇ।
ਕਾਰਨ ਕੀ ਇੱਕਦਮ ਗੋਲੀ ਕਿਵੇਂ ਚਲਾਤੀ?
ਕੋਈ ਜਿੱਦ ਵੀ ਨਹੀਂ ਹੋਈ ਹੈਗੀ।
ਕੋਈ ਕਾਰਨ ਨਹੀਂ, ਉਹਦੇ ਛਪੇਦੇ ਸੀਗੇ ਬਸ।
ਕੁਛ ਨਹੀਂ, ਸਾਡੀ ਉਹਨਾਂ ਨਾਲ ਜਿੱਦ ਜਦਾਈ ਨਹੀਂ ਚੱਲੀ, ਬਸ ਉਹਦੇ ਛਪੈਦੇ ਸੀਗੇ ਤੇ ਉਹਨਾਂ 'ਚ ਅਸੀਂ ਮਾਲ ਡਾਲਤਾ।
ਅਸੀਂ ਜਿੱਦ ਜਦਾਈ ਕਰਕੇ ਕੀ ਲੈਣਾ ਜੀ?
ਹੁਣ ਸਾਨੂੰ ਨਹੀਂ ਪਤਾ ਸੀਗਾ ਬਈ ਉਹਦਾ ਕੀ ਚੱਕਰ ਹੈ।
ਕਿੰਨੀਆਂ ਗਾਈਆਂ ਤੁਹਾਡੇ ਕੋਲੇ ਔਰ ਕਿੱਥੋਂ ਆਏ ਆ, ਕਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ?
ਸਾਨੂੰ ਇੱਥੇ ਆਇਆਂ ਨੂੰ ਮਹੀਨਾ ਡੇਢ ਹੋ ਗਿਆ।
ਹੂੰ
ਰਾਜਸਥਾਨ ਨੂੰ ਆਏ ਆ, ਘੜਸਾਣਾ ਮੰਡੀ ਤੋਂ, ਤੇ
ਇਹ ਪਿੰਡਾਂ 'ਚ ਹੀ ਚਾਰਦੇ ਫਿਰਨਾ।
ਹੂੰ
ਇੱਥੇ ਪਿੰਡਾਂ 'ਚ ਹੀ ਚਾਰਦੇ ਫਿਰਦੇ ਆ।
ਕਿੰਨੀਆਂ ਗਾਈਆਂ ਸਾਰੀਆਂ ਤੁਹਾਡੇ ਕੋਲ?
ਸਾਡੇ ਕੋਲ ਦੋ ਹੀ ਜਿਹੜੇ ਹੈਗੇ, 80 80 90 90 ਗਾਂ ਹੈਗੀ ਹੈ।
ਠੀਕ ਹੈ।
ਹਾਂਜੀ
ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਉਸ?
ਹਾਂਜੀ ਹਾਂਜੀ,
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਹੈ, ਪੁਲਿਸ ਕਾਰਵਾਈ ਕਰੀ ਜਾਂਦੀ ਹੈ।
ਸਰ ਦੀ ਫੋਟੋ ਖਿੱਚ ਕੇ ਲੈ ਗਏ, ਉਹਨੂੰ ਲੈ ਕੇ
ਸਾਡਾ ਬੰਦਾ ਵੀ ਨਾਲ
ਹਾਂਜੀ,
ਗਏ ਨਾਲ।
ਗਿਆ ਹੋਇਆ ਇੱਕ।
ਸਾਡਾ ਬੇਲੀ ਵੀ ਉਹਨਾਂ ਨਾਲ ਗਿਆ ਹੋਇਆ ਹੈ, ਉੱਥੇ ਹੀ ਹੈਗਾ ਨਾਲ ਉਹਨਾਂ ਦੇ।
ਤਿੰਨ ਜਣੇ ਸੀ, ਸਾਨੂੰ 6 ਫਾਇਰ ਕੀਤੇ ਗਏ ਤਿੰਨਾਂ ਤੇ। ਅਸੀਂ ਕਣਕਾਂ ਤੋਂ ਭੱਜ ਕੇ ਆਏ, ਗਾਵਾਂ ਤਾਂ ਬਾਈ ਹੋਰੀ ਲੈ ਕੇ ਆਏ ਸਾਡੀਆਂ। ਤਾਂ ਕਰਕੇ ਸਾਨੂੰ ਇਨਸਾਫ ਦਵਾ ਦਿਓ ਜਿਵੇਂ ਜਿਵੇਂ ਮਰਜ਼ੀ ਤੁਹਾਡੀ।
ਇਹ ਭੱਜ ਕੇ ਇੱਥੇ ਆ ਗਏ, 15-20 ਇਹਨਾਂ ਨਾਲ ਗਾਈਆਂ। ਇਹ ਆਂਹਦੇ ਬਾਪੂ ਸਾਡੇ ਮਗਰ ਨਾ ਕਿਸੇ ਨੇ ਗੋਲੀ ਚਲਾਤੀ। ਅਸੀਂ ਕਿਹਾ ਵੀ ਭਰਾਵਾ ਸਾਨੂੰ ਕੀ ਪਤਾ। ਮੈਂ ਕਿਹਾ ਤੁਸੀਂ ਡਰੋ ਨਾ, ਅਸੀਂ ਗਾਈਆਂ ਗੁਈਆਂ ਸੀ। ਸਾਰੇ ਪਿੰਡ ਨੇ ਸਾਡੀ ਹੈਲਪ ਕੀਤੀ, ਸਾਰਿਆਂ ਨੇ। ਜੋ ਕਿਸੇ ਨੂੰ ਗਾਂ ਚਾਹੀਏ ਇੱਥੇ ਲਿਆ ਕੇ ਅਸੀਂ ਇਕੱਠੀਆਂ ਕਰਤੀਆਂ, ਪਾਣੀ ਪਿਲਾਇਆ ਇਹਨਾਂ ਨੂੰ, ਰੋਟੀ ਪਾਣੀ ਖਵਾਇਆ। ਇਹ ਡਰਦੇ ਸੀ। ਮੈਂ ਕਿਹਾ ਡਰੋ ਨਾ ਪੁੱਤ, ਝੋਟੀ ਵਾਲਾ ਆਪਾਂ ਤੋਂ ਦੂਰ ਨਹੀਂ, ਝੋਟੀ ਵਾਲੇ ਬੰਦੇ ਵੀ ਸਾਡੇ ਭਰਾ ਹੀ ਆ, ਬਰਾੜ ਗੋਤ ਮੇਰਾ ਬਰਾੜ ਹੀ ਉਹ ਆ। ਤੇ ਮੈਂ ਕਿਹਾ ਤੂੰ ਡਰਨ ਦੀ ਲੋੜ ਨਹੀਂ, ਇੱਥੇ ਬਹਿ ਜਾਓ, ਜਿਹੜਾ ਆਊ ਮੈਂ ਸਮਝ ਲੂੰਗਾ। ਤੇ ਉਹ ਸਾਨੂੰ ਤਾਂ ਪਤਾ ਹੀ ਨਹੀਂ ਵਿਚਾਰਾ ਆਹ ਕੰਮ ਹੋਇਆ ਪਿਆ। ਇਹ ਆਂਹਦੇ ਵੀ ਸਾਡੀ ਗਾਂ ਦੇ ਕੋਲ ਲੜ ਗਿਆ, ਮੁੜ ਕੇ ਆਂਹਦੇ ਵੀ ਅੰਕਲ ਸਾਡੀ ਗਾਂ ਦੇ ਤਾਂ ਗੋਲੀ ਲੱਗ ਗਈ। ਇਹ ਨਹੀਂ ਜੀ ਸਾਨੂੰ ਪਤਾ ਲੱਗਿਆ ਵੀ ਝੋਟੀ ਵਾਲਾ ਸਾਥੋਂ 4 ਕਿਲੋਮੀਟਰ ਦੂਰ ਆ। ਹੁਣ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਕਿਹੜਾ ਕੋਲੇ ਸੀ ਉਸ। ਅਸੀਂ ਤਾਂ ਇਹਨਾਂ ਦੀ ਇੰਨੀ ਹੈਲਪ ਕਰਤੀ ਆ। ਉਹ ਗਊਆਂ ਇਹਨਾਂ ਦੀਆਂ ਲੱਗੀਆਂ ਪਈਆਂ, ਜਾ ਕੇ ਉਹ ਵੀ ਫੋਟੋ ਵਿਖਾਓ। ਪਰਾਲੀ ਤੇ ਵੀ ਲਾਤੀਆਂ, ਤੂੜੀ ਤੇ ਵੀ ਲਾਤੀਆਂ, ਪਾਣੀ ਵੀ ਪਿਲਾਤਾ ਉਹਨਾਂ ਨੇ।
ਸਾਨੂੰ ਇੱਕ ਕੰਪਲੇਂਟ ਮਿਲੀ ਸੀ ਵੀ ਇੱਕ ਗਊ ਦੇ ਗੋਲੀ ਲੱਗੀ ਤੇ ਗੋਲੀ ਲੱਗਣ ਕਾਰਨ ਇੱਕ ਗਊ ਜਿਹੜੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਜਗਦੀਪ ਸਿੰਘ ਹੈ, ਪੁੱਤਰ ਟਹਿਲ ਸਿੰਘ, ਜਿਹੜਾ ਗੁਰੂ ਨਾਨਕ ਕਲੋਨੀ faridkot ਦਾ ਰਹਿਣ ਵਾਲਾ ਹੈ। ਇਸ ਦੀ ਜ਼ਮੀਨ ਜਿਹੜੀ ਹੈ ਪੱਕੀ ਖੁਰਦ ਤੋਂ ਚੋਟੀ ਵਾਲਾ ਪੱਕਾ ਰੋਡ ਤੇ ਨਾ ਇਸ ਦੀ ਆਪਣੀ ਜ਼ਮੀਨ ਹੈ। ਤੇ ਇਸ ਦੌਰਾਨ ਇੱਕ ਜਿਹੜੇ ਜਿਨ੍ਹਾਂ ਦੀ ਗਊ ਮਰੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੁੱਜਰ, ਗੁੱਜਰ ਹੈ ਸਿਕੰਦਰ ਪੁੱਤਰ ਸ਼ਰੀਫ, ਇਹ ਰਾਜਸਥਾਨ ਦਾ ਰਹਿਣ ਵਾਲਾ ਸੀ। ਇਹਨਾਂ ਦੇ ਕੋਲ ਇਹ ਕੋਈ ਤਕਰੀਬਨ ਕੋਈ 200 ਗਾਵਾਂ ਸੀ ਜਿਹੜੀਆਂ ਰੋਡ ਤੇ ਜਿਹੜੀਆਂ ਰੂਟੀਨ ਦੇ ਮੁਤਾਬਕ ਇਹ ਅੱਗੇ ਤੋਂ ਅੱਗੇ ਤੁਰਤੇ ਜਾਂਦੇ ਨੇ ਤੇ ਆਦਾ ਚਾਰਾ ਖਾਂਦੀਆਂ ਨੇ ਗਊਆਂ। ਤੇ ਇਹਦੀਆਂ ਜਿਹੜੀਆਂ ਗਊਆਂ ਨੇ ਜਿਹੜੀਆਂ ਜਗਦੀਪ ਦੇ ਖੇਤਾਂ ਵੱਲ ਥੋੜ੍ਹੀਆਂ ਗਈਆਂ ਤੇ ਉਸ ਦੌਰਾਨ ਜਿਹੜੀ ਜਗਦੀਪ ਨੇ ਜਿਹੜਾ ਗੁੱਜਰ ਸੀ ਸਿਕੰਦਰ, ਉਹਦੇ ਨਾਲ ਥੋੜ੍ਹੀ ਬਹਿਸਬਾਜ਼ੀ ਕੀਤੀ ਕਿ ਤੇਰੇ ਜਿਹੜੇ ਪਸ਼ੂ ਨੇ ਮੇਰੇ ਖੇਤਾਂ ਵੱਲ ਆ ਰਹੇ ਨੇ। ਇਸ ਦੌਰਾਨ ਇਹਦੇ ਕੋਲ ਵੈਪਨ ਸੀ ਜਗਦੀਪ ਕੋਲ, ਇਹਨੇ ਉਹਦੇ ਵੱਲ ਸਿੱਧਾ ਫਾਇਰ ਕੀਤਾ, ਜਿਹੜਾ ਫਾਇਰ ਜਿਹੜਾ ਸਿੱਧਾ ਜਾ ਕੇ ਗਊ ਤੇ ਲੱਗਾ ਤੇ ਉਸ ਟਾਈਮ ਤਾਂ ਨਹੀਂ ਪਤਾ ਲੱਗਾ ਵੀ ਗਊ ਤੇ ਲੱਗਾ ਜਾਂ ਫਾਇਰ, ਤੇ ਥੋੜੇ ਅੱਗੇ ਜਾ ਕੇ ਪਤਾ ਇਹਨੂੰ ਲੱਗਾ ਵੀ ਉਹ ਜਿਹੜਾ ਗਊ ਦੀ ਉੱਥੇ ਡੈਥ ਹੋ ਗਈ। ਤੇ ਜਿਹੜਾ ਅਸੀਂ ਹੁਣ ਇਸ ਦੇ ਤਹਿਤ ਅਸੀਂ ਜਿਹੜਾ ਹੁਣ ਸਦਰ ਚ ਮੁਕੱਦਮਾ ਦਰਜ ਕਰਾਂਗੇ ਐਨੀਮਲ ਐਕਟ ਦੇ ਤਹਿਤ 429, 307 ਜੋ ਵੀ, ਤੇ ਛੇਤੀ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਦੋਸ਼ੀ ਹੈ ਤੇ ਅਰੈਸਟ ਪਾਵਾਂਗੇ।